ਨਸ਼ੇ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ। ਕੱਲ੍ਹ ਮਿਤੀ 12/3/2025 ਨੂੰ ਸਾਨੂੰ ਇੱਕ ਗੁਪਤ ਇਤਲਾਹ ਮਿਲੀ ਕਿ ਪਿੰਡ ਨੱਥਾ ਨੰਗਲ ਧਰਮਪਾਲ ਪੁੱਤਰ ਭਗਤ ਰਾਮ ਨੇ ਆਪਣੇ ਹੀ ਇੱਕ ਖੰਡਰ ਜਿਹਾ ਮਕਾਨ ਸੀਗਾ, ਜਿਹਦੀ ਛੱਤ ਨਹੀਂ ਸੀਗੀ, ਉਹਦੇ ਵਿੱਚ ਪੋਸਤ ਦੇ ਬੂਟੇ ਬੀਜੇ ਹੋਏ ਸੀਗੇ। ਫਿਰ ਜਦੋਂ ਮੈਂ ਜੰਡੀ ਮੋੜ ਤੇ ਗਸ਼ਤ ਲਈ ਸੀਗਾ, ਇਤਲਾਹ ਮਿਲਣ ਤੇ ਅਸੀਂ ਜਾ ਕੇ ਉੱਥੇ ਰੇਡ ਕੀਤੀ ਤੇ ਉੱਥੇ ਇੱਕ ਮੋਨਾ ਵਿਅਕਤੀ ਮਿਲਿਆ, ਜਿਸ ਨੂੰ ਨਾਮ ਪਤਾ ਪੁੱਛਿਆ, ਜਿਸ ਦਾ ਨੇ ਆਪਣਾ ਨਾਮ ਧਰਮਪਾਲ ਪੁੱਤਰ ਭਗਤ ਰਾਮ ਦੱਸਿਆ, ਜਿਸ ਨੇ ਆਪਣੇ ਪਲਾਟ ਦੇ ਵਿੱਚ ਇੱਕ ਮਕਾਨ ਸੀ ਜਿਹਦੀ ਛੱਤ ਡਿੱਗੀ ਹੋਈ ਸੀ, ਉਹਦੇ ਵਿੱਚ ਡੋਡਿਆਂ ਦੀ ਕਾਸ਼ਤ ਕੀਤੀ ਹੋਈ ਸੀ।
ਇਹ ਸਰ, ਕਿੰਨੀ ਕੁ ਜਗ੍ਹਾ ਸੀ, ਕਿੰਨੇ ਕੁ ਉਹਦੇ, ਕਿੰਨੇ ਡੋਡੇ ਉੱਥੋਂ ਜਿਹੜੇ ਤੁਸੀਂ ਉਹ ਬਰਾਮਦ ਕੀਤੇ?
ਡੋਡੇ ਸਰ, ਉੱਥੇ ਇਹਨੇ ਬੂਟੇ ਬੀਜੇ ਹੋਏ ਸੀ ਅੰਦਰ, ਜਿਹਦਾ ਅਸੀਂ ਵਜ਼ਨ ਕੀਤਾ, 5 ਕਿਲੋ ਹਰੇ ਬੂਟੇ ਸੀਗੇ, 5 ਕਿਲੋ ਤੇ 900 ਗ੍ਰਾਮ ਉਹਦਾ ਵਜ਼ਨ ਹੋਇਆ ਜੀ।
ਇਹ ਜਿਹੜਾ ਫੜਿਆ ਤੁਸੀਂ ਆਰੋਪੀ, ਇਹਦੇ ਤੇ ਕੋਈ ਅੱਗੇ ਵੀ ਮੁਕੱਦਮੇ ਦਰਜ ਹੈ ਜਾਂ ਕੋਈ ਪਹਿਲਾਂ ਹੀ ਹੈ ਜੀ?
ਹਾਂਜੀ, ਇਸ ਤੋਂ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ ਤੇ ਇਸ ਨੂੰ ਤੇ ਪਰਚਾ ਦਰਜ ਕੀਤਾ ਗਿਆ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।
ਕੀ ਲੱਗਦਾ, ਇਹ ਬੂਟੇ ਜਦ ਬੀਜੇ ਸੀ, ਇਹ ਖੁਦ ਖਾਂਦਾ ਸੀਗਾ ਜਾਂ ਕਿਤੇ ਵੇਚਦਾ ਸੀਗਾ?
ਇਹਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ ਵੀ ਇਹ ਖਾਂਦਾ ਵੀ ਆ, ਵੀ ਪਹਿਲਾਂ ਇਹ ਤੇ ਪਰਚੇ ਖਾਣ ਦੇ ਤੇ ਵੇਚਣ ਦੇ ਵੀ ਹੈਗੇ ਆ, ਖਾਂਦਾ ਵੀ ਹੈਗਾ।